ਜਿਸੀ ਔਰੇ ਤੁਰਦ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੁਰਦ ਸਾਹਿਬ ਦੇ ਉੱਤੇ ਤੇ ਅਸੀਂ ਕਿ ਪਹਿਲਾਂ ਅਜ ਕਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਗੁਰੂ ਰਾਮਦਾਸ ਜੀ ਦਾ ਤਾਂ ਇਧਰੋਂ ਨੂੰ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁਰਦੇ ਪਹਿਲਾਂ ਠੀਕ ਜੇ ਵੀ ਪਾਰਟੀ ਬਣਾਉਂਦਾ ਹੈ ਅਲੱਗ ਕੀਤਾ ਮੇਰੇ ਬਾਰੇ ਕੀ ਕਹਿਣਾ ਹੈ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਡੀਪੀਸੀ ਇਲੈਕਸ਼ਨ ਲੜੇਗਾ ਵੀ ਤੁਸੀਂ ਹਾਂਜੀ ਲੜਾਂਗੇ ਆਈਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਿਆ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜੜੀ ਇੱਥੇ ਨਵਾਂ ਵੀ ਦਵਾਦ ਚੱਲਿਆ ਹੈ ਸ਼ਾਮ ਸਾਢੇ 5 ਵਜੇ ਨਾਲ ਤੱਕ ਕੋਈ ਡੀ ਕੀ ਕਿੰਨੀ ਅਧਿ ਕਿਤੀ ਜਾ ਰਹੀ ਹੈ ਕਿ ਪੱਗਵਾ ਕੀਤਾ ਗਿਆ ਹੈ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਯੂਐਸਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ ਅੱਜ ਅਸੀਂ ਔਰੇ ਤੁਰ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੁਰ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅਜ ਕਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਏ ਰਾਮਦਾਸ ਜੀ ਦਾ ਤਾਂ ਇਧਰ ਨੂੰ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁਰ ਦੇ ਪਹਿਲਾਂ ਠੀਕ ਹੈ ਵੀ ਪਾਰਟੀ ਬਣਾਉਂਦਾ ਹੈ ਅਲੱਗ ਕੀਤਾ ਹੈ ਬਾਰੇ ਕਿ ਕਰਨ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ आईपीसी इलेक्शन लड़ेंगे हां जी लड़ਾਂਗੇ आईपीसी इलेक्शन लड़ਾਂਗੇ केंद्रीय मंत्री ਨੂੰ ਮਿਲਣ ਦਾ ਕੋਈ ਕਹਿਿਆ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜਿਹੜੇ ਨਵਾਂ ਵਿਵਾਦ ਚੱਲ ਰਿਹਾ ਹੈ ਸ਼ਾਮ ਸਾਢੇ 5 ਵਜੇ ਨੂੰ ਤੱਕ ਕਿ ਕਿੰਨੀ ਕਿੰਨੀ ਅਧਿ ਕਿਤੀ ਜਾ ਰਹੀ ਹੈ ਕਿ ਪੱਗਵਾ ਕੀਤਾ ਗਿਆ ਹੈ ਤੇ ਹੈ ਸਾਜੀ ਜੇ ਮੈਂ ਸ਼ਰੋਮਣੀ ਕਮੇਟੀ ਦੇ ਅੰਡਰ ਐਫਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ ਅਸੀਂ ਅੱਜ ਅਸੀਂ ਔਰੇ ਤੁਰਦ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੁਰਦ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅੱਜ ਕੱਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਰਾਮਦਾਸ ਜੀ ਦਾ ਤਾਂ ਇਧਰੋਂ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁਰਦ ਦੇ ਪਰ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਸਪੀਸੀ ਇਲੈਕਸ਼ਨ ਲੜੇਗਾ ਵੀ ਤੁਸੀਂ ਹਾਂਜੀ ਲੜਾਂਗੇ ਐਸਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਇੱਛਾ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜੇ ਨੰਬਰ ਦੀ ਗਵਾਹ ਦੇ ਚੱਲਦੇ ਆਂ ਵੀ ਖੰਸਾ ਸਾਹਿਬ ਦੇ ਅੰਦਰ ਜੁੜੇ ਹੋਏ ਕੀ ਕੀ ਜਾ ਰਹੀ ਹੈ ਕਿ ਪੱਗਵਾ ਕੀਤਾ ਗਿਆ ਹੈ ਦਾਜੀ ਜੇ ਮੈਂ ਸ਼ਰਮਣੀ ਕਮੇਟੀ ਦੇ ਅੰਡਰ ਯੂਐਫਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ ਹਾਂ